ਹਾਂਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। Vadiya Farm YouTube channel ਤੁਹਾਡਾ ਸਵਾਗਤ ਹੈ ਜੀ। ਕਿਸਾਨ ਵੀਰੋ, ਅੱਜ ਦੀ ਜਿਹੜੀ ਆਪਾਂ ਵੀਡੀਓ ਬਣਾ ਰਹੇ ਹਾਂ, ਪਿੰਡ ਸ਼ਿਕਾਰ ਮਾਸੀਆਂ, ਤਹਿਸੀਲ ਡੇਰਾ ਬਾਬਾ ਨਾਨਕ ਤੇ ਜ਼ਿਲ੍ਹਾ ਗੁਰਦਾਸਪੁਰ। ਜੋਬਨ ਵੀਰ ਦੇ ਕੋਲ ਆਪਾਂ ਆਏ ਹਾਂ ਤੇ ਅੱਜ ਦੀ ਵੀਡੀਓ ਦੇ ਵਿੱਚ ਤੁਹਾਨੂੰ ਟੋਟਲ ਤਿੰਨ ਗਾਵਾਂ ਤੇ ਦੋ ਤੁਹਾਨੂੰ ਚੰਗੀਆਂ ਝੋਟੀਆਂ ਤੁਹਾਨੂੰ ਦਿਖਾਉਣੀਆਂ ਵਾ। ਤੇ ਗੱਲਬਾਤ ਹੁਣ ਆਪਾਂ ਕਰਦੇ ਹਾਂ ਵੀਰ ਜੀ ਉਹਨਾਂ ਨਾਲ ਤੇ ਪੁੱਛਦੇ ਹਾਂ ਸਾਰੀ ਡਿਟੇਲ। ਬਾਕੀ ਵੀਡੀਓ ਸ਼ੁਰੂ ਕਰਨ ਤੋਂ ਪਹਿਲਾਂ ਬੇਨਤੀ ਇਹੀ ਹੁੰਦੀ ਹੈ ਕਿ ਆਪਣੀ ਤਸੱਲੀ ਕਰਕੇ ਵੇਖ ਚਾ ਕੇ ਦੋ ਟਾਈਮ ਚਵਾਈ ਕਰਕੇ, ਜਿਹੜਾ ਕੋਈ ਵੀਰ ਨਹੀਂ ਪਹੁੰਚ ਸਕਦਾ ਵੀਡੀਓ ਕਾਲ ਤੇ ਚਵਾਈ ਕਰਕੇ ਲੈ ਜਾਇਆ ਕਰੋ ਜੀ।
ਇੱਧਰ ਆ ਓਏ, ਇੱਧਰ ਇੱਧਰ, ਇੱਕ ਮਿੰਟ, ਇੱਕ ਮਿੰਟ।
ਹਾਂਜੀ ਵੀਰ ਜੀ, ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਵੀਰ ਜੀ, ਸਤਿ ਸ਼੍ਰੀ ਅਕਾਲ।
ਹੋਰ ਸੁਣਾਓ, ਠੀਕ ਠਾਕ ਜੀ?
ਵਧੀਆ ਵਧੀਆ ਵੀਰ ਜੀ, ਤੁਸੀਂ ਸੁਣਾਓ?
ਸਭ ਠੀਕ ਠਾਕ ਜੀ।
ਹਾਂਜੀ ਹਾਂਜੀ।
ਵਿਕ ਗਿਆ ਉਦਣ ਵਾਲਾ ਮਾਲ ਫਿਰ?
ਮਾਲ ਵੀਰ ਜੀ ਵੇਚਦਾ ਰਹਿੰਦਾ, ਮਗਰੋਂ ਵੀ ਕਿੰਨੇ ਡੰਗਰ ਵੇਚ ਗਏ ਆਪਣੇ।
ਠੀਕ ਆ।
ਹਾਂਜੀ ਹਾਂਜੀ।
ਅੱਜ ਵੀ ਸਾਰੀ ਜਗ੍ਹਾ ਭਰੀ ਆ ਗਏ।
ਹਾਂਜੀ, ਜਗ੍ਹਾ ਭਰੀ ਫਿਰ ਵੇਖਦਾ ਹੈ ਗਾਹਕ ਜ਼ਿਆਦਾ ਵਾ, ਫੋਨ ਕਰਦਾ ਫਿਰ।
ਅੱਛਾ,
ਅਚਾਨਕ ਮਾਲ ਮਿਲਿਆ ਲੈ ਲਿਆ, ਉਦਾਂ ਖਲੋਂਦਾ ਨਹੀਂ। ਮੈਂ ਕਿਹਾ ਚਲੋ ਤੁਸੀਂ ਲਾਗੇ ਆਏ ਫਿਰ ਬਣਾ ਲੈਂਦੇ ਵੀਡੀਓ।
ਠੀਕ ਆ। ਤੇ ਚਲੋ ਫਿਰ ਨਾਮ ਦੱਸ ਦਿਓ ਇੱਕ ਵਾਰੀ
ਨਾਮ ਮੇਰਾ ਜੋਬਨਪ੍ਰੀਤ ਜੇ, ਪਿੰਡ ਸ਼ਿਕਾਰ ਮਛੀਆਂ, ਜ਼ਿਲ੍ਹਾ ਗੁਰਦਾਸਪੁਰ, ਤਹਿਸੀਲ ਡੇਰਾ ਬਾਬਾ ਨਾਨਕ।
ਤੇ ਫੋਨ ਨੰਬਰ ਵੀ ਬੋਲ ਦਿਓ ਇੱਕ ਵਾਰੀ।
ਫੋਨ ਨੰਬਰ 8195020851।
ਠੀਕ ਆ।
ਹਾਂਜੀ ਹਾਂਜੀ।
ਤੇ ਅੱਜ ਇੱਕ ਆ ਕਾਫੀ ਕਮਾਲ ਦੀ ਝੋਟੀ ਲੱਭ ਲਿਆਂਦੀ ਜੀ,
ਹਾਂਜੀ, ਇਹ ਬਹੁਤ ਵੱਡੀ ਝੋਟੀ ਆ, ਲਾਗੋਂ ਹੀ ਆਪਣੇ ਲਈ।
ਚੰਗੇ ਕੱਦ ਕਾਠ 'ਚ ਆ ਉਤਰਾ ਤੇ ਬਾਕੀ ਪੂਰੇ ਸਰੀਰ ਤੇ ਆਪਾਂ ਦੇਖ ਸਕਦੇ ਹਾਂ ਬਰੀਕ ਬਰੀਕ ਨਾੜਾਂ ਹੀ, ਉਹ ਇਹੋ ਜਿਹੀਆਂ ਬਰੀਕ ਬਰੀਕ ਨਾੜਾਂ ਪੂਰੇ ਸਰੀਰ ਤੇ ਆ।
ਹਾਂਜੀ ਹਾਂਜੀ। ਇੱਕ ਵਾਲ ਵੀ ਨਹੀਂ ਚਿੱਟਾ ਝੋਟੀ ਦਾ, ਮਤਲਬ ਬੜਾ ਇੱਕ ਵਾਲ ਵੀ ਨਹੀਂ ਚਿੱਟਾ।
ਕਿੰਨੇ ਕੁ ਦਿਨ ਲੈ ਜਾਊਗੀ ਅਜੇ?
ਦਿਨ 4-5 ਹਫ਼ਤਾ ਲੈ ਜੂ ਝੋਟੀ।
ਹਫ਼ਤੇ ਦੇ ਲਾਗੇ ਬੰਨੇ।
ਹਾਂਜੀ ਹਾਂਜੀ।
ਤੇ ਦੁੱਧ ਕਿੰਨਾ ਚਵਾਈ ਜਾਊਗੀ?
ਦੁੱਧ ਇਹਨੇ ਪਹਿਲੇ ਸੂਏ 14-15 ਕਿਲੋ ਦਿੱਤਾ ਵਾ, ਐਰਕਾ 15 ਤੋਂ ਪਲੱਸ ਹੀ ਦੇਗੀ।
ਅੱਛਾ, ਤੋਰੀਏ ਫਿਰ ਇੱਕ ਵਾਰੀ ਨਾ।
ਹਾਂਜੀ ਹਾਂਜੀ। ਹਾਂਜੀ, ਵਿਖਾ ਦਿੰਦੇ।
ਬਾਕੀ ਸੋਹਣੀ ਝੋਟੀ ਆ ਤੇ ਚੰਗੇ ਕੱਦ ਕਾਠ 'ਚ ਆ, ਅਜੇ ਚਲੋ ਤਿਆਰ ਹੋਣੀ ਆ। ਹਾਂ, ਦੇਖ ਸਕਦੇ ਹਵਾਨਾ ਇਹਦਾ ਲਾਗੇ ਤੋਂ ਅਜੇ ਢਿੱਲਾ ਢੁੱਲਾ ਹਵਾਨੇ 'ਚ ਕਾਫੀ ਫਿਕਸ ਜਿਹਾ ਹਵਾਨਾ ਜਿਹੜਾ ਇਹਨੂੰ ਤਿਆਰ ਕਰਨਾ। ਬਾਕੀ ਥਣਾਂ ਦਾ ਸਾਈਜ਼ ਗੈਪ ਵੀ ਜਿਹੜਾ ਚੰਗਾ ਵਾ।
ਤੇ ਮੁੱਲ ਫਿਰ ਵੀਰ ਜੀ ਇਹਦਾ?
ਮੁੱਲ ਫੋਨ ਤੇ ਨਾ ਕਰ ਲਈਏ ਇਹਦਾ।
ਅੱਛਾ, ਫੋਨ ਤੇ ਕਰਨਾ ਜੇ।
ਹਾਂਜੀ ਹਾਂਜੀ।
ਫਿਰ ਹੁਣ ਦੇ ਹਿਸਾਬ ਨਾਲ ਜਾਇਜ਼ ਹੀ ਕਰੋਗੇ?
ਭਾਜੀ ਜਾਇਜ਼ ਹੀ ਕਰਾਂਗੇ, ਆਪਾਂ ਮੰਡੀ 'ਚ ਜਾਂਦੇ ਰਹਿੰਦੇ ਆ, ਝੋਟੀਆਂ ਦੇ ਇਹੋ ਜਿਹੀ ਦਾ 2.5 2.5 3 3 ਮੰਗਦੇ ਆ।
ਹਾਂਜੀ ਹਾਂਜੀ।
ਤੁਹਾਨੂੰ ਪਤਾ ਮੇਰੀ ਆਦਤ ਹੈ, ਜਦੋਂ ਦੀ ਵੀਡੀਓ ਬਣਾਉਣ ਲੱਗੇ ਅਜੇ ਤੱਕ ਕਦੀ ਗਲਤ ਮੁੱਲ ਕੀਤਾ ਨਾ ਕਰਨਾ ਵਾ ਕਿ ਨਹੀਂ, ਤਦ ਹੀ ਮਾਲ ਵਿਕਦਾ ਵਾ ਭਾਜੀ।
ਠੀਕ ਹੈ ਜੀ।
ਹਾਂਜੀ, ਵੀਰ ਭਰਾ ਬਹੁਤ ਫੋਨ ਕਰਦੇ ਬਾਹਰੋਂ ਵੀ, ਉਦਾਂ ਪਿਆਰ ਨਾਲ ਕਰਦੇ ਵੀ ਚੱਲ ਜੋਬਨ ਤੂੰ ਮਾਲ ਵਧੀਆ ਲਿਆਉਣਾ, ਨਾਲੇ ਮੁੱਲ ਜਾਇਜ਼ ਕਰਦਾ।
ਠੀਕ ਹੈ। ਤੇ ਬਾਕੀ ਨਾਲੇ ਜਿਹੜਾ ਹੁਣ ਵੈਸੇ ਵੀ ਦੀਵਾਲੀ ਵਾਲੀ ਮੰਡੀ ਵੀ ਆਉਣੀ ਵਾਲੀ ਆ।
ਮੁੱਲ ਹਾਂਜੀ ਹਾਂਜੀ ਭਾਜੀ, ਉਹਦੇ ਤੇ ਝੋਟੀ ਹੋਏ ਚਲੋ 2.5 ਲੱਖ ਦੀ ਆਪਾਂ ਕਹਿੰਦੇ।
ਠੀਕ ਆ।
ਆਪਾਂ ਵੀਰ ਜੀ ਹੁਣ ਝੋਟੀ ਦਾ ਮੁੱਲ 2 ਕਰ ਲਓ ਭਾਵੇਂ 1.70 80, ਡੇਢ ਚੋਂ 10,000 ਰੁਪਏ ਛੱਡ ਦਾਂਗੇ, 1.40 ਦੀ।
ਅੱਛਾ ਅੱਛਾ, 1.40 ਦੀ ਦੇ ਦੋਗੇ।
ਹਾਂਜੀ ਹਾਂਜੀ।
ਕਰ ਦੋਗੇ ਹੋਰ ਮਾਨਤਾਨ?
5000 ਛੱਡ ਦਾਂਗੇ, 1.35 ਦੀ ਝੋਟੀ ਦੇ ਦਾਂਗੇ।
ਅੱਛਾ, 1.35 ਦੀ।
ਬਾਕੀ ਭਾਜੀ ਪਿਓਰ ਬਰੀਡ ਆ ਝੋਟੀ ਦੀ, ਵੇਖ ਲਓ ਇੱਕ ਵਾਲ ਹੀ ਪੂਛ ਦਾ ਕੋਈ ਲੱਭਦੇ, ਉਹਨੂੰ ਮੈਂ ਉੱਦਾਂ 10,000 ਦੇ ਦੂੰਗਾ ਜਿਹੜਾ ਝੋਟੀ ਦਾ ਵਾਲ ਵੀ ਇੱਕ ਲੱਭਦੇ ਹਨ।
ਠੀਕ ਹੈ। ਤੇ ਬਾਕੀ ਜਿਹੜਾ ਵਾ ਚੰਗੀ ਝੋਟੀ ਤਿਆਰ ਹੋਣੀ ਆ, ਦਿਨ ਅਜੇ ਜ਼ਰੂਰ ਭਾਵੇਂ ਥੋੜੇ ਖੜਦੀ ਆ, ਪਰ ਪੂਰੀ ਜਵਾਨ ਆ। ਇਹ ਤੇ ਗੱਡੀ 'ਚ ਇੱਕੋ ਹੀ ਪੈਣੀ ਹੈ ਨਾ?
ਹਾਂਜੀ, ਕੱਲੀ ਆਉਂਦੀ ਮੇਰੇ ਸਿਰ ਜਿੱਡੀ ਆ, ਬਹੁਤ ਚੰਗੀ ਆ। ਅਜੇ 6 ਦੰਦ ਦਾ, ਮੂੰਹ ਦੀ ਜਵਾਨ ਵੀ ਨਹੀਂ ਹੋਈ।
ਠੀਕ ਹੈ ਜੀ।
ਹਾਂਜੀ ਹਾਂਜੀ।
ਠੀਕ ਹੈ।
ਪਿਛਲੇ ਸੂਏ ਨਾ ਉਧਰੋਂ ਲਿਆਂਦੀ ਸੀ ਆਪਣੇ ਲਾਗੇ ਅੰਕਲ ਹੋਣੀ, ਉਹ ਬਾਹਰ ਚਲ ਗਏ, ਉਹਨਾਂ ਤਦ ਦੇਤੀ, ਨਹੀਂ ਤੇ ਦਿੰਦੇ ਨਹੀਂ ਝੋਟੀ।
ਠੀਕ ਹੈ ਜੀ।
ਹਾਂਜੀ ਹਾਂਜੀ।
ਤੇ ਹੁਣ ਇੱਕ ਆਹ ਝੋਟੀ ਆ ਜਿਹੜੀ, ਇਹਦਾ ਸੂਆ?
ਹਾਂਜੀ, ਇਹ ਪਹਿਲਾ ਸੂਆ ਕੱਟੀ, 4 ਦੰਦ ਆ, ਪਰਸੋਂ ਦੀ ਸੂਈ ਏ।
ਪਹਿਲਾ ਸੂਆ ਤੇ ਥਾਣ ਇਹਦੇ ਦੇਖ ਸਕਦੇ ਜੇ ਲਾਗੇ ਤੋਂ।
ਹਾਂਜੀ।
ਕਿੰਨੇ ਕੁ ਦੁੱਧ ਵਾਲੀ ਆ?
ਦੁੱਧ ਕੱਟੀ 10 ਕਿਲੋ ਦਊਗੀ, ਹੁਣ 7 ਕਿਲੋ ਬੋਲਾ ਹੈਗਾ, ਜਾਣੀ ਕਿ 8 ਕਿਲੋ ਹੋਏਗਾ, ਆਪਾਂ 7 ਦੱਸਾਂਗੇ।
ਤੋਰੋ ਹਾਂ, ਤੋਰ ਦੋ ਫਿਰ। ਸੂਆ ਜਿਹੜਾ ਇਹਦਾ ਪਹਿਲਾ ਹੀ ਆ ਤੇ ਜੇ ਥੋੜੇ ਦਿਨ ਹੀ ਹੋਏ ਸੂਈ ਨੂੰ। ਹਾਂ, ਦੇਖ ਸਕਦੇ ਜੇ।
ਵੇਖੋ ਵਿਖਾਇਓ, ਚੱਡਾ ਚੁੱਡਾ ਬਹੁਤ ਵਧੀਆ ਥੱਲੇ।
ਬਾਕੀ ਫਿਕਸ ਜੇ ਹਵਾਨੇ ਦੀ ਆ ਜਿਹੜੀ। ਅੱਜ ਲੈ ਆਓ। ਬੱਚੇ ਦਾ ਜਿਹੜਾ ਕਾਫੀ ਕਰਦੀ ਆ ਤੇ ਆ ਹਵਾਨਾ ਇਹਦਾ ਵੀ ਲਾਗੇ ਤੋਂ ਦੇਖ ਸਕਦੇ ਜੇ। ਹਾਂ, ਦੇਖ ਸਕਦੇ। ਬਾਕੀ ਥਣਾਂ ਦਾ ਸਾਈਜ਼ ਗੈਪ ਵੀ ਠੀਕ ਆ। ਕਿੰਨਾ ਫਿਰ ਇਹਦਾ ਮੁੱਲ ਵੀਰ ਜੀ?
ਬਹੁਤ ਵਧੀਆ ਚੋਣ ਚੂਣ ਲੱਗੀ ਭਾਜੀ, ਕੋਈ ਭੂਰ ਛੱਟਾ ਨਹੀਂ, ਠੰਡੀ ਔਲ ਮਾਸਾ ਨਹੀਂ ਕਰਦੀ।
ਠੀਕ ਆ।
ਵੀਰ ਜੀ ਮੁੱਲ ਇਹਦਾ ਤੋਕਰਾਂ ਝੋਟੀਆਂ ਜਿੰਨਾ ਕਰਨਾ, ਲੈਣ ਦੇਣ ਵਾਲੀ ਗੱਲ ਜਿਹੜੀ।
ਕਿੰਨਾ?
ਮੁੱਲ ਇਹਦਾ 70 ਕਰਾ ਲਓ ਭਾਵੇਂ 75 65 ਦੀ ਦੇ ਦਈਏ।
ਨਹੀਂ, ਵਿੱਚ ਹੋਰ ਕਰਦੀ ਹੈ ਮਨ।
60,000 ਚੋਂ 2000 ਰੁਪਏ ਛੋਟ ਕਰ ਦਾਂਗੇ।
ਅੱਛਾ, 58,000 ਦੀ।
58,000 ਦੀ ਹਾਂ ਨਾ ਹੀ ਹੋਣੀ, ਜਿਹਨੇ ਲੈਣੀ ਉਹ ਫੋਨ ਕਰੇ, ਦੂਜਾ ਨਾ ਮੇਰਾ ਵੀਰ ਕਰੇ।
ਅੱਛਾ, ਚਲੋ ਬਾਕੀ ਥੋੜਾ ਬਹੁਤਾ ਮੌਕੇ ਤੇ ਹੋ ਜਾਂਦਾ ਹੁੰਦਾ ਵਾ, ਜ਼ਿਆਦਾ ਵੀ ਨਹੀਂ ਪੱਥਰ ਤੇ ਲੀਕ ਮਾਰੀ ਦੀ ਹੁੰਦੀ।
ਹਾਂਜੀ, ਥੋੜਾ ਬਹੁਤਾ ਮਾਨਤਾਨ ਹੋ ਜਾਏਗਾ, ਐਵੇਂ ਇਦਾਂ ਕਰ। ਬਾਕੀ ਅੱਧੀ ਚੀਜ਼ ਲੱਭ ਹੀ ਨਹੀਂ ਭਾਜੀ, ਮੈਂ ਲੀਕ ਮਾਰਨ ਵਾਲੀ ਗੱਲ ਨਹੀਂ ਹੁੰਦੀ, ਤੁਸੀਂ ਵੀ ਸਿਆਣੇ ਜੇ, ਐਵੇਂ ਵੱਧ ਮੁੱਲ ਕਰਨਾ ਹੀ ਨਹੀਂ, ਕਰਦੇ ਰਹਿੰਦੇ ਤੋਕੜਾਂ ਝੋਟੀਆਂ ਜਿੰਨਾ ਮੁੱਲ ਛੋਟ ਕਰ ਦਾਂਗੇ ਥੋੜੀ ਬਹੁਤੀ।
ਥੋੜੀ ਬਹੁਤੀ ਛੋਟ ਛਾਟ ਕਰਦੇ ਆ ਮੌਕੇ ਤੇ। ਠੀਕ ਆ।
ਹਾਂਜੀ
ਤੇ ਹੁਣ ਗਾਵਾਂ ਜਰਸੀਆਂ ਦਾ ਜੋੜਾ ਦਿਖਾ ਦਈਏ। ਇੱਕ ਤਾਜੀ ਸੂਈ ਤੇ ਇੱਕ ਗੱਭਣ ਆ, ਤੇ ਇੱਕ ਗਾਂ ਹੋਰ, ਉਹ ਗੱਭਣ ਜੇ ਕਿ ਸੂਈ ਜੇ?
ਹਾਂਜੀ। ਨਹੀਂ, ਉਹ ਭਾਜੀ ਤੋਕੜ ਹੈਗਾ।
ਅੱਛਾ, ਉਹ ਤੋਕੜ ਆ।
ਹਾਂਜੀ,
ਤੇ ਆ ਬੱਚਾ ਕੀ ਜਿਹਦੇ ਮਗਰ?
ਹਾਂਜੀ, ਇਹਦੇ ਮਗਰ ਵੱਛੀ ਜੇ।
ਇਹਦੇ ਮਗਰ ਕੀ ਜੇ? ਤੇ ਸੂਆ ਕਿੰਨਵਾਂ ਜੇ ਇਹਦਾ?
ਸੂਆ ਪਹਿਲਾ ਵਾ, ਚਾਰ ਦੰਦ ਆ ਮੂੰਹ ਦੀ।
ਅੱਛਾ, ਕਿੰਨਾ ਚਿਰ ਹੋਇਆ ਸੂਈ ਨੂੰ?
ਹਾਂਜੀ, ਸੂਈ ਨੂੰ ਅੱਜ ਚੌਥਾ ਪੰਜਵਾਂ ਦਿਨ, ਹੁਣ ਹੀ ਬੌਲਾ ਜਿਹੜਾ 10 ਕਿਲੋ ਹੋਊਗਾ ਵੱਛੀ ਥੱਲੇ।
ਤਿਆਰ ਜਿਹੜਾ ਕਿੰਨਾ ਕੁ ਚਵਾਈ ਜਾਊਗੀ?
ਹਾਂਜੀ ਹਾਂਜੀ, ਦੁੱਧ 12-13 ਕਿਲੋ ਦਊਗੀ।
ਤੋਰੋ ਫਿਰ ਇੱਕ ਵਾਰੀ ਨੂੰ।
ਹਾਂਜੀ,
ਬਾਕੀ ਥਣ ਵੀ ਪ੍ਰੋਪਰ ਹੱਥ ਚ ਆਉਣ ਵਾਲਾ ਵਾ। ਬਾਕੀ ਜਿੱਡਾ ਕਿ ਜਰਸੀਆਂ ਦਾ ਕੱਦ ਹੁੰਦਾ ਵਾ, ਓਡਾ ਕੀ ਇਹਦਾ ਵਾ।
ਬਾਕੀ ਠੰਡੀ ਸੀਲ ਸਲੱਗ ਬਹੁਤ ਜ਼ਿਆਦਾ।
ਠੀਕ ਹੈ ਜੀ, ਹੌਲੀ ਹੌਲੀ ਤੋਰ ਦਿਓ ਵੀਰ ਜੀ। ਤੇ ਇਹਦਾ ਵੀ ਵੀਰ ਜੀ ਫਿਰ ਜਾਇਜ਼ ਮੁੱਲ ਕਰੀਏ।
ਮੁੱਲ ਵੀਰ ਜੀ ਨਿੱਕਾ ਕਰਨਾ, ਘਰ ਚੋਣ ਵਾਲੇ ਨੂੰ ਬਹੁਤ ਚੰਗੀ ਹੈ ਵੱਛੀ, ਠੰਡੀ ਸੀਲ ਸਲੱਗ ਬਹੁਤ ਜ਼ਿਆਦੀ, ਭਾਵੇਂ ਕੋਈ ਨਿਆਣਾ ਬਹਿ ਥੱਲੇ, ਭਾਵੇਂ ਕੋਈ ਗੱਲ ਹੀ ਨਹੀਂ।
ਠੀਕ ਆ,
ਥਾਣ ਮੁੱਠੀ ਲੱਗਾ ਵੱਛੀ ਨੂੰ।
ਠੀਕ ਹੈ ਜੀ। ਤੇ ਕਿੰਨਾ ਫਿਰ ਮੁੱਲ ਇਹਦਾ?
ਮੁੱਲ ਤੁਸੀਂ ਦੱਸ ਦਿਓ ਭਾਜੀ ਜਾਇਜ਼।
ਜਾਇਜ਼ ਜਿਹਾ ਕਰੀਏ।
ਮੁੱਲ ਇਹਦਾ 50 ਕਰਾ ਲਓ, 45 40 ਹਜ਼ਾਰ ਦੀ ਦੇ ਦਈਏ ਵੱਛੀ।
40,000 ਦੀ ਨਹੀਂ, ਹੋਰ ਕਰੀਏ ਮੈਂ 37,000 ਦੀ।
ਹਾਂਜੀ, 3000 ਛੋਟ ਕਰ ਦਾਂਗੇ, 37।
ਤੇ ਦੁੱਧ ਕਿੰਨਾ ਕਰੀ ਜਾਊਗੀ?
ਉਹ ਦੁੱਧ ਵੱਛੀ 12 ਕਿਲੋ ਦਊਗੀ ਜਾਣੀ।
ਠੀਕ ਹੈ ਜੀ, ਠੀਕ ਹੈ।
ਹਾਂਜੀ ਹਾਂਜੀ, 37 ਦੇ ਦਾਂਗੇ, ਹੋਰ 500 ਛੋਟ ਕਰ ਦਾਂਗੇ।
ਤੇ ਹੁਣ ਆ ਠੀਕ ਹੈ,
ਆਹ ਦੂਜਾ ਸੂਆ ਜਰਸੀ ਵੱਛੀ ਸੂਣ ਵਾਲੀ ਹੈ, ਇਹ ਵੀ ਠੰਡੀ ਧੀਰੀ ਬਹੁਤ ਜ਼ਿਆਦਾ ਵਾ, 4-5 ਦਿਨ ਲੈਂਦੀ ਜਾਣੀ ਕਿ ਸੂਣ ਚ।
ਤੋਰੋ ਫਿਰ ਇਹਨਾਂ ਨੂੰ। ਇਹ ਦੁੱਧ ਕਿੰਨਾ ਕੁ ਚਵਾਈ ਜਾਊਗੀ?
ਇਹ ਵੀ ਦੁੱਧ 12-13 ਕਿਲੋ ਦਊਗੀ।
12-13 ਦੇ ਲਾਗੇ ਬੰਨੇ ਵੀ ਕਹਿੰਦੇ ਕਿ ਚਵਾਈ ਜਾਊਗੀ। ਲੈ ਜਾਓ ਵੀਰ ਜੀ। ਤੇ ਇਹਦਾ ਫਿਰ ਮੁੱਲ
ਇਹਦਾ ਮੁੱਲ ਵੀਰ ਜੀ ਭਾਵੇਂ 50 ਕਰਾ ਲਓ, ਭਾਵੇਂ 45 40 ਹਜ਼ਾਰ ਦੀ ਵੱਛੀ ਦੇ ਦਾਂਗੇ।
40,000 ਦੀ।
ਹਾਂਜੀ, 1000 ਰੁਪਏ ਛੋਟ ਕਰ ਦਾਂਗੇ, ਹੋਰ 1000 ਛੱਡ ਦਾਂਗੇ, 38 ਦੀ ਦੇ ਦਾਂਗੇ।
ਛੋਟ ਕਰ ਦੋਗੇ ਵਿੱਚੋਂ ਤੇ
ਜੇ ਕੋਈ ਆਏਗਾ ਕੋਈ ਵੀਰ ਤਾਂ ਮਾਨਤਾਨ ਕਰ ਦਾਂਗੇ ਥੋੜਾ ਬਹੁਤਾ।
38,000 ਦੀ। ਠੀਕ ਹੈ ਜੀ।
ਵੱਛੀਆਂ ਦੋਵੇਂ ਚੰਗੀਆਂ ਭਾਜੀ, ਤੁਹਾਨੂੰ ਪਤਾ।
ਬਾਕੀ ਚਲੋ ਕੋਈ ਫੋਨ ਲਾਵੇ ਇੱਕ ਵਾਰੀ।
ਹਾਂਜੀ, ਫੋਨ ਲਾ
ਹੁਣ ਇਹਨਾਂ ਚੋਂ ਕਿਹੜੀ ਵਿਖਾਉਣੀ ਜੀ?
ਆਹ ਵਿਖਾ ਦਊਗਾ।
ਕਰਨਾ ਖੋਲ ਕੇ ਵਿਖਾ ਦੇ।
ਆ ਵੀ ਦੋਵੇਂ ਵੀਰ ਜੀ ਵੇਚਣ ਵਾਲੀਆਂ ਹੀ ਆ।
ਹਾਂਜੀ ਹਾਂਜੀ ਹਾਂਜੀ।
ਚਲੋ ਪਹਿਲਾਂ ਆਹੀ ਬੱਚੇ ਵਾਲੀ ਵਿਖਾ ਦਈਏ।
ਇੱਕ ਮਿੰਟ ਰੁਕ।
ਤੋਰ ਦੋ ਫਿਰ। ਸੂਆ ਕਿੰਨਵਾਂ ਜੀ ਇਹਦਾ?
ਇਹ ਪਹਿਲਾ ਸੂਆ ਵਾ, ਦੋ ਦੰਦ ਵੱਛੀ ਹੈ, ਇਹ ਚੌਕ ਦੇ ਕੱਢਦੀ ਹੈ ਜੀ।
ਕਿੰਨਾ ਚਿਰ ਹੋਇਆ ਇਹਨੇ ਸੂਈ ਨੂੰ?
ਇਹ ਕੱਲ ਰਾਤ ਸੂਈ।
ਅੱਛਾ, ਬਾਕੀ ਭਲਾ ਭਲਾ ਜੇ ਉਤਰਾ ਹੀ ਪਈਆਂ।
ਹਾਂਜੀ। ਉਹ
ਤਾਜੀ ਸੂਈ ਆ, ਤਾਈਆਂ ਥੋੜੀ ਅਜੇ ਲੱਪੇ ਲੁੱਪੇ 'ਚ ਵੀ ਆ। ਅੱਜ ਲੈ ਆਇਓ ਜੀ।
ਆ ਵੇਖ ਲਓ ਜੀ ਸਾਰੇ ਬੱਚਾ ਜੀ, ਕੱਲ ਰਾਤ ਸੂਈ।
ਅਜੇ ਭਲਾ ਭਲਾ ਵੀ ਹਵਾਨੇ ਤੇ ਉਤਰਾ ਹੀ ਪਈਆਂ ਵਾ। ਇਹ ਪਿੱਛੋਂ ਵੀ ਆਪਾਂ ਦੇਖੀਏ ਤੇ ਜੇ ਉਤਰਾ ਹੀ ਆ ਜਿਹਦਾ।
ਓਏ ਆਪਾਂ ਨੂੰ ਕਰਨ ਬਾਹਰ
ਤੇ ਆਹ ਬੱਚਾ ਜਿਹਦਾ ਬੱਚਾ ਗਾਂ ਦੇ ਹਿਸਾਬ ਨਾਲ ਜਿਹੜਾ ਥੋੜਾ ਪਲਿਆ ਵਾ।
ਬਹੁਤ ਜ਼ਿਆਦਾ ਪਲਿਆ ਬੱਚਾ, ਠੰਡੀ ਸੀਲ ਬਹੁਤ ਜ਼ਿਆਦਾ ਵਾ, ਕੋਈ ਲੱਤ ਨਹੀਂ ਪੁੱਟਦੀ, ਔਲ ਨਹੀਂ ਕਰਦੀ।
ਤੇ ਇਹ ਕਿੰਨੇ ਕੁ ਦੁੱਧ ਵਾਲੀ ਆ?
ਇਹ ਦੁੱਧ 12 13 14 ਵੀ ਦੇ ਸਕਦੀ ਵੱਛੀ।
ਤੇ ਇਹਦਾ ਮੁੱਲ?
ਹਾਂਜੀ, ਹੁਣ ਵੀ ਵੱਛੀ ਦੇ ਥੱਲੇ 10 ਕਿਲੋ ਬੋਲਾ ਆਏਗਾ।
ਤੇ ਮੁੱਲ ਇਹਦਾ?
ਮੁੱਲ ਇਹਦਾ ਵੀਰ ਜੀ ਭਾਵੇਂ 55 ਕਰ ਲਓ, ਭਾਵੇਂ 50 45 ਹਜ਼ਾਰ ਦੀ ਦੇ ਦਈਏ,
ਨਹੀਂ, 45 ਦੀ ਨਹੀਂ ਜਾਣੀ ਇਹ।
40 ਦੀ ਦੇ ਦਾਂਗੇ ਪੂਰੇ ਦੀ।
ਅੱਛਾ,
ਹਾਂਜੀ, ਕੋਈ ਵੇਚ ਵੀ ਲਏ ਭਾਵੇਂ ਵਪਾਰੀ ਜਾ ਕੇ।
ਛੋਟ ਛਾੜ ਵਿੱਚੋਂ ਕਰ ਦੋਗੇ?
2000 ਛੱਡ ਦਾਂਗੇ ਹੋਰ ਦੱਸੋ, 38,000 ਦੀ ਦੇ ਦਾਂਗੇ ਭਾਈ।
ਇਹ ਵੀ 38 ਦੀ ਦੇ ਦੋਗੇ ਅੱਗੇ। ਆ 38 38 ਦੇ ਲਾਗੇ ਕੰਮ ਚੱਲਣਾ ਹੈ ਅੱਗੇ।
ਹਾਂਜੀ, ਸਾਰੀਆਂ ਹੀ ਇੰਨੇ ਦੀਆਂ ਦੇ ਦੇਣੀਆਂ।
ਤੇ ਆਹ ਜਿਹੜੀ ਹੁਣ ਇਹ ਤੋਕੜ ਜੇ।
ਇਹ ਵੀਰ ਜੀ ਗਾਂ ਨਾ ਆਪਣੇ ਲਾਗੋਂ ਹੀ ਫਾਰਮ ਚੋਂ ਲਈ ਆ, 30 32 ਕਿਲੋ ਦੁੱਧ ਦਿੰਦੀ ਜਾਣੀ ਕਿ।
ਅੱਛਾ
ਹਾਂਜੀ, ਹੁਣ ਤੋਕੜ ਆ, ਹੁਣ ਇਹਦੇ ਥੱਲੇ ਇਹਨੂੰ ਮਸ਼ੀਨ ਨਾਲ ਚੋਂਦੇ ਸੀ ਗਾਂ ਨੂੰ, ਆਪਾਂ ਗੱਲ ਗਲਤ ਨਹੀਂ ਕਰਨੀ।
ਅੱਛਾ
ਦਿਹਾੜੀ ਹੋਈ ਆ ਗਾਂ, ਜਿਹੜਾ ਅੱਗੋਂ ਸਾਂਭ ਲਏਗਾ ਨਾ ਬਹੁਤ ਰਕਮ ਦੀ ਆ। ਉਹਨਾਂ ਨੇ ਆਪ 80 85 ਹਜ਼ਾਰ ਦੀ ਲਿਆਂਦੀ ਪਿਛਲੇ ਸੂਏ।
ਅੱਛਾ
ਮਤਲਬ ਕਿ ਔਲ ਜੀ ਕਰਦੀ ਹਜੇ ਰੱਸੀ ਦੀ।
ਅੱਛਾ।
ਆਪਾਂ ਗੱਲ ਗਲਤ ਨਹੀਂ ਕਰਨੀ, ਕਿਉਂਕਿ ਅਗਲੇ ਦਿਨ ਇਹ ਕਿੱਡੀ ਕੁ ਰਕਮ ਦੀ, ਚੰਗੀ ਭਲੀ ਗਾਂ ਦਾ ਨਹੀਂ ਲਾਮਾ ਤੁਹਾਡੇ ਸਾਹਮਣੇ ਤੱਕ ਤੁਹਾਨੂੰ ਆਇਆ, ਤੇ ਇਹ ਇਹਦੇ ਤੋਂ ਲਾਮਾ ਆ ਜੇ ਫਿਰ ਉਹ ਪਹਾੜੀ ਥੋੜਾ ਹੁੰਦਾ ਕਿ ਨਹੀਂ।
ਹਾਂਜੀ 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 ਹਾਂਜੀ
ਇਹਦਾ ਇਹ ਭਾਜੀ ਮੁੱਲ ਭਾਵੇਂ ਜਿੰਨਾ ਮਰਜ਼ੀ ਕਰਾ ਲਈਏ, ਕੋਈ ਘਰ ਚੁੰਗਣ ਵਾਲਾ ਆ ਜਾਏਗਾ ਨਾ, ਜਿਹੜਾ ਅਗਲੇ ਸੂਏ ਸਾਂਭਣ ਵਾਲਾ ਹੋਏ, ਪਰਖ ਵਾਲਾ ਬੰਦਾ, ਉਹ ਲੈ ਜੇ, 15,000 ਦੀ ਵੱਛੀ ਦੇ ਦਾਂਗੇ।
ਹਾਂਜੀ। ਦੁੱਧ ਕਿੰਨਾ ਜੇ
ਦੁੱਧ ਹੁਣ ਵੱਛੀ ਥੱਲੇ 7 ਕਿਲੋ।
ਹੈਗਾ ਪੱਕਾ ਦੁੱਧ?
ਹਾਂਜੀ, ਹੈਗਾ 7 ਕਿਲੋ।
ਤੋਰ ਦਈਏ ਇੱਕ ਵਾਰੀ ਨਵੀਂ।
ਇਹ ਕਿ ਥੋੜੀ ਜਿਹੀ ਨਾ ਮਤਲਬ ਮਸ਼ੀਨ ਨਾਲ ਚੋਂਦੇ, ਹੱਥ ਨਾਲ ਬਸ, ਮਤਲਬ ਤਦ ਕਰਕੇ ਥੋੜੀ ਜਿਹੀ ਔਲ ਔਲ ਕਰਦੀ, ਜੀ ਲਾ ਗਿਆ ਜਾ ਕੇ 10 12 ਕਿਲੋ ਦੁੱਧ ਕਰ ਦੇਗੀ।
ਠੀਕ ਹੈ, ਖੋਲੋ ਫਿਰ।
ਹਾਂਜੀ, ਵੇਖੋ ਝੋਲੀ ਝੋਲੀ ਗਾਂ ਦੀ ਕਿੱਦਾਂ ਦੀ, ਬਹੁਤ ਜ਼ਿਆਦਾ ਲਓ।
ਬਾਕੀ ਥੱਲੇ ਹਵਾਨਾ ਚੰਗਾ ਖੁੱਲਾ ਵਾ ਇਹਦਾ। ਅੱਜ ਲੈ ਆਓ।
ਮੈਂ ਕਿਹਾ ਭਾਣੇ ਆਉਣਾ ਸੀ।
ਬਾਕੀ ਥਣਾਂ ਦਾ ਸਾਈਜ਼ ਗੈਪ ਵੀ ਜਿਹੜਾ ਠੀਕ ਹੈ। ਇਹ ਤੁਸੀਂ ਆਪਣਾ ਚਲੋ ਦੁੱਧ ਚੋ ਕੇ ਵੇਖ ਕੇ ਕੋਈ ਲੈ ਜੇ। ਬਾਕੀ ਉਮੀਦ ਹੈ ਕਿ ਸੱਜਰ ਚੰਗੇ ਦੁੱਧ ਵਾਲੀ।
ਇਹ ਥੱਲੇ 7 ਕਿਲੋ ਆ। ਵੇਖ ਲਓ ਅੰਕਲ ਜੀ, ਆਇਓ ਇੱਕ ਮਿੰਟ।
ਤੇ ਬਾਕੀ ਇਹ ਆ ਵੀ ਕੋਈ ਵੀਰ ਆਪਣੀ ਤਸੱਲੀ ਕਰਕੇ ਵੇਚ ਚਾਖ ਕੇ ਆਪਣੀ ਸਮਝਣਾ ਤੇ ਆਪਣੀ ਮਰਜ਼ੀ ਨਾਲ ਵੇਚ ਚਾਖ ਕੇ ਖੜੇ, ਜੋ ਵੀ ਹੈ ਸਾਰਾ ਕੁਝ ਤੁਹਾਡੇ ਸਾਹਮਣੇ ਹੀ ਹੈ।
ਨਹੀਂ, ਇਹ 'ਚ ਕੋਈ ਗੁੱਸਾ ਨਹੀਂ ਯਾਰ। ਹਾਂ, ਨਹੀਂ ਨਹੀਂ, ਠੀਕ ਹੈ।